ਤਸਵੀਰਾਂ ਬੇਹੱਦ ਦੁਖਦਾਈ ਸਾਹਮਣੇ ਆ ਰਹੀਆਂ ਨੇ। ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਇਹ ਤਸਵੀਰਾਂ ਨੇ ਬਲਾਕ ਭਵਾਨੀਗੜ੍ਹ ਦੇ, ਜ਼ਿਲ੍ਹਾ ਸੰਗਰੂਰ ਦੇ ਬਲਾਕ ਭਵਾਨੀਗੜ੍ਹ ਦੀਆਂ ਨਾਭਾ ਕੈਂਚੀਆਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸ਼ਹਿਰ ਦੇ ਵਿੱਚ ਉਸ ਸਮੇਂ ਮਾਹੌਲ ਹੈ ਜਿਹੜਾ ਤਣਾਅਪੂਰਨ ਹੋ ਜਾਂਦਾ ਹੈ ਜਦੋਂ ਲੋਕਾਂ ਦੀ ਸੁਰੱਖਿਆ ਕਰਨ ਵਾਲੀ ਗੱਡੀ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਹੀ ਇੱਕ ਸੜਕ ਹਾਦਸੇ ਦਾ ਸ਼ਿਕਾਰ ਹੈ ਜਿਹੜਾ ਹੋ ਜਾਂਦੇ ਨੇ। ਤੁਹਾਨੂੰ ਜਾਣਕਾਰੀ ਦੇ ਦੇਣਾ, ਨਾਭਾ ਕੈਂਚੀਆਂ ਦੇ ਦੌਰਾਨ ਦੇਰ ਰਾਤ ਦਸ ਵਜੇ ਇੱਕ ਸਵਿਫਟ ਕਾਰ ਦੇ ਵੱਲੋਂ, ਜੋ ਕਿ ਇੱਕ ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਡਰਾਈਵਰ ਹੈ ਜਿਹੜਾ ਦੱਸਿਆ ਜਾ ਰਿਹਾ ਕਿ ਉਸਨੇ ਲਿਆ ਕੇ ਗੱਡੀ ਹੈ ਜਿਹੜੀ ਐਸਐਸਐਫ ਦੀ ਗੱਡੀ ਦੇ ਵਿੱਚ ਜਿਹੜਾ ਜਾ ਟੱਕਰ ਆਉਂਦਾ ਤੇ ਐਸਐਸਐਫ ਦੀ ਗੱਡੀ ਨੂੰ ਪਲਟਾ ਦਿੰਦਾ ਹੈ। ਸੋ ਮੌਕੇ ਤੇ ਦੋ ਜਵਾਨ ਨੇ, ਹਰਸ਼ਵੀਰ ਤੇ ਮਨਦੀਪ, ਜੋ ਕਿ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੁੰਦੇ ਨੇ ਤੇ ਜਿਨ੍ਹਾਂ ਨੂੰ ਪਟਿਆਲਾ ਦੇ ਅਮਰ ਹਸਪਤਾਲ ਦੇ ਵਿੱਚ ਵੀ ਲਿਜਾ ਕੇ ਉਹਨਾਂ ਦਾ ਟ੍ਰੀਟਮੈਂਟ ਹੈ ਜਿਹੜਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਸੋ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਹਰਸ਼ਵੀਰ, ਜੋ ਕਿ ਅਸੀਂ ਕਹਿ ਸਕਦੇ ਹਾਂ ਮੁਲਾਜ਼ਮ ਐਸਐਸਐਫ ਦਾ ਮੁਲਾਜ਼ਮ ਹੈ, ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ ਤੇ ਵੈਂਟੀਲੇਟਰ ਦੇ ਵਿੱਚ ਉਸਦਾ ਇਲਾਜ ਹੈ ਜਿਹੜਾ ਉਹ ਚੱਲ ਰਿਹਾ ਹੈ। ਸੋ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ, ਇਹ ਜਿਹੜਾ ਹਾਦਸਾ ਇਹ ਦੇਰ ਰਾਤ ਭਵਾਨੀਗੜ੍ਹ ਨੈਸ਼ਨਲ ਹਾਈਵੇ ਤੇ ਨਾਭਾ ਕੈਂਚੀਆਂ ਤੇ ਵਾਪਰਿਆ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਕਿਸ ਤਰ੍ਹਾਂ ਗੱਡੀ ਹੈ ਜਿਹੜੀ ਉਹ ਪਲਟੀ ਹੋਈ ਨਜ਼ਰ ਆ ਰਹੀ ਹੈ। ਸਵਿਫਟ ਕਾਰ ਦੇ ਨਾਲ ਐਸਐਸਐਫ ਦੀ ਗੱਡੀ ਦਾ ਭਿਆਨਕ ਸੜਕ ਹਾਦਸਾ ਜਿਹੜਾ ਵਾਪਰਿਆ। ਫਿਲਹਾਲ ਇਸ ਸੰਬੰਧੀ ਕਿਸੇ ਅਧਿਕਾਰੀ ਦਾ ਜਿਹੜਾ ਬਿਆਨ ਹੈ ਉਹ ਨਹੀਂ ਆਇਆ। ਜਦ ਵੀ ਬਿਆਨ ਆਵੇਗਾ, ਤੁਹਾਡੇ ਤੱਕ ਜ਼ਰੂਰ ਹੈ ਜਿਹੜਾ ਪਹੁੰਚਾਇਆ ਜਾਵੇਗਾ। ਫਿਲਹਾਲ ਇਸ ਸਮੇਂ ਦੀ ਸਭ ਤੋਂ ਵੱਡੀ ਖਬਰ ਹੈ ਜਿਹੜੀ ਤੁਹਾਨੂੰ ਦੇਣ ਜਾ ਰਹੇ ਹਾਂ। ਸੋ ਲੋਕਾਂ ਦੀ ਬਚਾਉਣ ਵਾਲੀ ਸੜਕ ਸੁਰੱਖਿਆ ਫੋਰਸ ਦਾ ਗੱਡੀ ਦਾ ਜਿਹੜਾ ਭਿਆਨਕ ਸੜਕ ਹਾਦਸਾ ਜਿਹੜਾ ਉਹ ਜ਼ਿਲ੍ਹਾ ਸੰਗਰੂਰ ਦੇ ਬਲਾਕ ਭਵਾਨੀਗੜ੍ਹ ਦੇ ਵਿੱਚ ਹੋਇਆ। ਸੋ ਜਿਸ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਵੀ ਸਾਹਮਣੇ ਆਈਆਂ ਨੇ। ਇੱਕ ਤਰਫ ਤਸਵੀਰਾਂ ਤੁਹਾਨੂੰ ਦਿਨ ਦੀਆਂ ਦਿਖਾ ਰਹੇ ਹਾਂ ਤੇ ਦੂਸਰੇ ਤਰਫ ਤਸਵੀਰਾਂ ਹਾਦਸੇ ਦੀਆਂ ਦਿਖਾ ਰਹੇ ਹਾਂ। ਦੇਰ ਰਾਤ ਹਾਦਸਾ ਜਦੋਂ ਵਾਪਰਿਆ, ਉਸ ਸਮੇਂ ਦੀ ਇੱਕ ਵੀਡੀਓ ਹੈ ਜਿਹੜੀ ਉਹ ਵੀ ਸਾਹਮਣੇ ਆਈ ਹੈ। ਉਸ ਦੀਆਂ ਤਸਵੀਰਾਂ ਵੀ ਤੁਹਾਨੂੰ ਜਿਹੜੀਆਂ ਦਿਖਾ ਰਹੇ ਹਾਂ।